ਪੰਜਾਬ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਤਣਾਅ ਵੱਧਦਾ ਜਾ ਰਿਹਾ ਹੈ। ਉਮੀਦਵਾਰਾਂ ਵੱਲੋਂ ਲਾਜ਼ਮੀ ਦਸਤਾਵੇਜ਼ ਚੁੱਲ੍ਹਾ ਟੈਕਸ ਦੀ ਐਨਓਸੀਆਂ ਨਾ ਮਿਲਣ ਦੀਆਂ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਨੇ, ਜਿਸ ਕਾਰਨ ਕਈ ਹਲਕਿਆਂ ਦੇ ਵਿੱਚ ਚੋਣਾਂ ਦੀਆਂ ਤਿਆਰੀਆਂ ਅਟਕ ਗਈਆਂ। ਪਿੰਡ ਪੱਧਰ ਤੇ ਗ੍ਰਾਮ ਪੰਚਾਇਤਾਂ ਵੱਲੋਂ ਜਾਰੀ ਕੀਤੀਆਂ ਜਾਣ ਵਾਲੀਆਂ ਇਹਨਾਂ ਐਨਓਸੀਆਂ ਦੀ ਘਾਟ ਨੇ ਸਿਆਸੀ ਮਾਹੌਲ ਗਰਮਾ ਦਿੱਤਾ ਹੈ। ਉਮੀਦਵਾਰਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਦੇਰੀ ਕੀਤੀ ਜਾ ਰਹੀ ਹੈ।
ਵੱਲੋਂ ਆਇਆ ਤੇ ਅਸੀਂ ਸਵੇਰ ਦੇ ਖੱਜਲ ਖੁਆਰ ਹੋ ਰਹੇ ਹਾਂ। ਫਾਰਮ ਪਹਿਲਾਂ ਤਾਂ ਬੀਡੀਪੀਓ ਸਾਹਿਬ ਨਹੀਂ ਸੀ ਬੈਠੇ ਇੱਥੇ, ਤੇ ਪਹਿਲਾਂ ਭੁਪਿੰਦਰ ਸਿੰਘ ਸੀ ਬੈਠਾ ਤੇ ਸੈਕਟਰੀ ਆ, ਤੇ ਹੁਣ ਫੋਨ ਕਰ ਕਰਕੇ ਅਸੀਂ ਬੁਲਾਏ ਨੇ ਤੇ ਸਾਡੇ ਕੋਲ ਹਾਲੇ ਵੀ ਇਹ ਕਹਿ ਰਹੇ ਨੇ ਅਸੀਂ ਕੱਲ੍ਹ ਨੂੰ ਦੇਵਾਂਗੇ। ਅੱਜ ਕਿਉਂ ਨਹੀਂ ਦੇ ਰਹੇ ਐਨਓਸੀ? ਤੇ ਬੈਠੇ ਨੇ, ਜਦੋਂ ਸਾਡੇ ਬੰਦੇ ਮੈਂਬਰ ਨਹੀਂ ਹੈਗੇ, ਪੰਚਾਇਤ ਸਮਿਤੀ ਨਹੀਂ ਹੈਗੇ, ਨਿਲ ਉਹਨਾਂ ਦੀ ਰਿਪੋਰਟ, ਅੱਜ ਦਿਨ 'ਚ ਕੀ ਪ੍ਰੋਬਲਮ ਹੈ? ਨਹੀਂ ਤੇ ਸਰੇਆਮ ਝੂਠ ਬੋਲ ਰਹੇ ਨੇ, ਕੰਮ ਕਰਕੇ ਰਾਜੀ ਨਹੀਂ।
ਤੁਹਾਡੇ ਸਾਹਮਣੇ ਅਫਸਰ ਸਾਹਿਬਾਨ ਤਾਂ ਕਹਿੰਦੇ ਅਸੀਂ ਦੇ ਰਹੇ ਹਾਂ।
ਹੈਂ?
ਅਫਸਰ ਤਾਂ ਕਹਿੰਦੇ ਅਸੀਂ ਦੇ ਰਹੇ ਹਾਂ ਐਨਓਸੀ।
ਨਹੀਂ ਦੇ ਰਹੇ, ਤੁਹਾਡੇ ਸਾਹਮਣੇ ਹੀ ਆ, ਅਸੀਂ ਖੜੇ ਆ।
ਹਾਂਜੀ।
ਦਿਓ।
ਇਹ ਦੇਖੋ, ਫਾਰਮ ਭਰ ਕੇ ਦੇਣਗੇ, ਉਹ ਰਿਕਾਰਡ ਚੈੱਕ ਕਰਕੇ ਕੋਈ ਬਕਾਇਆ ਤੇ ਨਹੀਂ ਹੈਗੇ, ਨਾਲ ਦੀ ਨਾਲ ਉਹਨੇ ਸਾਈਨ ਕਰਨਾ, ਰਿਕਾਰਡ ਤਾਂ ਚੈੱਕ ਕਰਨ ਨੂੰ ਥੋੜ੍ਹਾ ਸਮਾਂ
ਅਸੀਂ ਕਹਿੰਦੇ ਸਾਡੇ ਬੰਦੇ ਬਲਾਕ ਸੰਮਤੀ ਜਾਂ ਪੰਚਾਇਤ ਸਮਿਤੀ ਦੇ ਬੰਦੇ ਹੈ ਹੀ ਨਹੀਂ, ਪਹਿਲਾਂ ਅੱਜ ਤੱਕ ਨਹੀਂ ਹੈਗੇ, ਉਹਨਾਂ ਦੇ ਬਿਲਕੁਲ ਡਿਊ ਨਹੀਂ ਹੈਗੇ, ਅੱਜ ਕਿਉਂ ਦੇਣ 'ਚ ਕੀ ਪ੍ਰੋਬਲਮ ਆ? ਦੇਖੋ, ਚੈੱਕ ਕਰੋ, ਦੇ ਦਿਓ ਸਾਨੂੰ।
ਕੀ ਲੱਗਦਾ, ਖੱਜਲ ਕੀਤਾ ਜਾ ਰਿਹਾ? ਖੱਜਲ ਖੁਆਰ ਕੀਤਾ, ਖੱਜਲ ਖੁਆਰ ਕੀਤਾ ਜਾ ਰਿਹਾ ਤੁਹਾਨੂੰ?
ਖੱਜਲ ਖੁਆਰ ਪੂਰਾ ਕੀਤਾ ਜਾਂਦਾ, 2 ਤਰੀਕ ਹੋ ਗਈ, ਪਹਿਲਾਂ ਹੀ ਸਮਾਂ ਬਹੁਤ ਘੱਟ ਆ। ਤੇ ਇਸ ਲਈ ਸਾਡੇ ਬੰਦੇ ਫਾਰਮ ਕਦੋਂ ਭਰਨਗੇ, ਕਦੋਂ ਐਨਓਸੀ ਮਿਲੂਗੀ, ਕਦੋਂ? ਕਹਿੰਦੇ ਕੱਲ੍ਹ ਨੂੰ ਆ ਜਾਓ। ਕੱਲ੍ਹ ਦਾ ਕੀ ਮਤਲਬ, ਅੱਜ ਕਿਉਂ ਨਹੀਂ? ਪਹਿਲਾਂ ਤਾਂ ਆ ਨਹੀਂ ਰਹੇ, ਡਿਊਟੀ ਤੇ ਸਵੇਰ ਦੇ ਬੈਠੇ ਨੇ। ਅਸੀਂ ਫੋਨ ਕਰ ਕਰਕੇ ਇਹ ਕਿਹਾ ਵੀ ਤੁਹਾਡੇ ਚੀਫ ਇਲੈਕਸ਼ਨ ਕਮਿਸ਼ਨ ਨੂੰ ਦੱਸਾਂਗੇ ਤਾਂ ਆਏ ਨੇ, ਅਦਰਵਾਈਜ਼ ਨਹੀਂ ਆਉਂਦੇ।
ਪਿੰਡਾਂ 'ਚ ਵੜਨ ਨਹੀਂ ਦੇਣਾ ਤੇ ਇਹ ਚਾਹੁੰਦੇ ਨੇ ਬਹਾਨੇ ਸਿਰ ਵੀ ਅਸੀਂ ਐਨਓਸੀ ਸਾਡੇ ਬੰਦੇ ਨਾ ਦੇਣ ਤੇ ਆਪੋਜੀਸ਼ਨ ਵਾਲੇ ਜਾ ਕੇ ਰਿਟ ਪਟੀਸ਼ਨਾਂ ਪਾਉਣਗੇ, ਸ਼ਾਇਦ ਸਟੇਜ 2 ਮਿਲ ਜੇ। ਤੋ ਇਹਨਾਂ ਦੀ ਤਮੰਨਾ ਇਹ ਹੈ, ਪਰ ਅਸੀਂ ਪੱਕੇ ਇਰਾਦੇ ਨਾਲ ਖੜ੍ਹੇ ਹਾਂ। ਅਸੀਂ ਹਰ ਲੜਾਈ ਲੜਨ ਨੂੰ ਤਿਆਰ ਹਾਂ। ਅਸੀਂ ਐਨਓਸੀ ਇਸ਼ੂ ਕਰਾਵਾਂਗੇ, ਜੇ ਸਾਨੂੰ ਤਾਂ ਧਰਨਾ ਦੇਣਾ ਪਵੇ ਸਾਨੂੰ, ਚਾਹੇ ਸਾਨੂੰ ਮੁਜ਼ਾਹਰਾ ਕਰਨਾ ਪਵੇ, ਤੇ ਐਨਓਸੀ ਲੈ ਕੇ ਜਾਵਾਂਗੇ। ਨਹੀਂ ਦੇਣਗੇ ਤਾਂ ਦੂਜੀ ਜਿਹੜੀ ਪ੍ਰਕਿਰਿਆ ਹੈ, ਉਹ ਅਸੀਂ ਆਲਰੇਡੀ ਹੀ ਕੱਲ੍ਹ ਹੀ ਚਾਲੂ ਕਰਤੀ ਸੀ, ਜਿਹਦੀਆਂ ਡਾਇਰੈਕਸ਼ਨਾਂ ਕਰਕੇ ਇਹ ਜਿਹੜਾ ਐਫੀਡੇਵਿਟ ਅਲਾਉ ਕਰਾਇਆ ਹੈ, ਉਹ ਕੱਲ੍ਹ ਹੀ ਡਾਇਰੈਕਸ਼ਨਾਂ ਕਰਾ ਲਈਆਂ।
ਉਹਦੇ ਵਿੱਚ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਉਹ ਕਹਿ ਰਹੀ ਹੈ ਕਿ ਜੇ ਐਨਓਸੀ ਨਹੀਂ ਮਿਲੂਗੀ ਤਾਂ ਕੈਂਡੀਡੇਟ ਲੜੂਗਾ ਹੀ ਨਹੀਂ, ਤਾਂ ਇਲੈਕਸ਼ਨਸ ਆਲਰੇਡੀ ਜਿੱਤੀਆਂ ਨੇ ਫਿਰ ਇਸ ਹਿਸਾਬ ਨਾਲ।
ਉਹਨਾਂ ਦਾ ਮਕਸਦ ਹੀ ਇਹ ਹੈ। ਤੁਸੀਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਦੇਖ ਲਓ, ਜਿੰਨੀ ਗੁੰਡਾਗਰਦੀ ਮਿਊਨਿਸਪਲ ਕਾਰਪੋਰੇਸ਼ਨ ਸੀ ਇਲੈਕਸ਼ਨ, ਜੇ ਮੌਕੇ ਦੇ ਐਮਐਲਏ 200 ਬੰਦਾ ਲੈ ਕੇ ਸਰਕਾਰੀ ਬਿਲਡਿੰਗ ਦੇ ਅੰਦਰ ਬੈਠੇ ਨੇ, ਤੇ ਉਹਦਾ ਕੀ ਮਕਸਦ ਸੀ? ਇੱਕ ਬੰਦਾ ਆਪਣੀ ਨੋਮੀਨੇਸ਼ਨ ਕਰਨ ਆਉਂਦਾ ਹੈ, ਉਹਦੇ ਨਾਲ ਦੋ ਪ੍ਰਪੋਜ਼ਰ ਹੁੰਦੇ ਨੇ, ਤੇ ਉਹ ਤਿੰਨ ਬੰਦਿਆਂ ਨੂੰ 200 ਬੰਦਾ ਢਾਹ ਲੈਂਦਾ ਸੀ, ਪਤਾ ਸੀ ਵੀ ਫਲਾਣੀ ਪਾਰਟੀ ਦਾ ਹੈ। ਤੇ ਉਹ ਇਹਨਾਂ ਦਾ ਮਕਸਦ ਹੀ ਇਹ ਹੈ ਵੀ ਅਸੀਂ ਐਨਓਸੀਆਂ ਨਾ ਦਈਏ ਤੇ ਇਹਨਾਂ ਤੇ ਇੱਕ ਭੈ ਦਾ ਮਾਹੌਲ ਪੈਦਾ ਕਰ ਦਈਏ, ਤਾਂ ਕਿ ਸਾਨੂੰ ਲੜਾਈ ਵੋਟਾਂ 'ਚ ਤਾਂ ਲੜਨਾ ਨਹੀਂ ਚਾਹੁੰਦੇ ਇਹ। ਇਹ ਨਹੀਂ ਲੜਨਾ ਚਾਹੁੰਦੇ, ਇਹਨਾਂ ਨੂੰ ਪਤਾ ਇਹ ਹਾਰਨਗੇ ਤੇ ਇਸ ਕਰਕੇ ਲੜਨਾ ਨਹੀਂ ਚਾਹੁੰਦੇ, ਸਿਰਫ ਖੱਜਲ ਖੁਆਰੀ ਕਰ ਰਹੇ ਨੇ। ਪਰ ਸਾਨੂੰ ਪੂਰਨ ਉਮੀਦ ਹੈ, ਸਾਡੇ ਨਾਲ ਸਾਰੇ ਜਨਤਾ ਦਾ ਸਹਿਯੋਗ ਹੈ, ਹੋਰ ਸਾਡੇ ਨਾਲ ਸਾਰੇ ਸਾਡੇ ਸਹਿਯੋਗ ਹੈ, ਸਭ ਨਾਲ ਇਨ ਟੱਚ ਹਾਂ। ਅਸੀਂ ਆਪਣੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ, ਸਾਡੇ ਯੂਥ ਦੇ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਨਾਲ, ਹੋਰ ਵੀ ਜਿੰਨੇ ਸਾਡੇ ਲੀਡਰ ਨੇ, ਲੋਕਲ ਲੀਡਰ ਨੇ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ, ਮੇਰੇ ਨਾਲ ਦੋ ਬਲਾਕ ਰਵਿੰਦਰ ਸ਼ੁਕਲਾ ਜੀ ਐਡਵੋਕੇਟ ਨੇ ਇਹ, ਇਹਨਾਂ ਦੀ ਅਸੀਂ ਡਿਊਟੀ ਲਾਈ ਹੈ, ਉਹਦੇ ਨਾਲ ਹੀ ਸਾਡੇ ਹਰਵੀਰ ਸਿੰਘ ਢੀਂਡਸਾ ਜੀ।
ਦੇਖਿਆ ਕਿ ਅਕਾਲੀ ਦਲ ਦੇ ਕੈਂਡੀਡੇਟ ਨੇ ਬਸਪਾ ਦੇ ਨੇ, ਤੁਸੀਂ ਕਾਂਗਰਸ ਤੋਂ ਆ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆਏ ਨੇ ਜੀ ਐਨਓਸੀ ਲੈਣ?
ਉਹਨਾਂ ਨੂੰ ਲੋੜ ਹੀ ਨਹੀਂ ਆਉਂਦੀ ਜੀ। ਉਹਨਾਂ ਕਰਕੇ ਤਾਂ ਸਾਨੂੰ ਡਿਲੇ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਹਾਲੇ ਤੱਕ ਕੈਂਡੀਡੇਟ ਨਹੀਂ ਹੋਏ। ਉਹਨਾਂ ਨੂੰ ਉਹ ਉੱਥੇ ਬੈਠੇ ਇਸ਼ੂ ਕਰਾ ਰਹੇ ਨੇ ਮਰਜ਼ੀ ਨਾਲ। ਨਹੀਂ, 9 ਵਜੇ ਜਦੋਂ ਦਫ਼ਤਰ ਲੱਗਦਾ ਹੈ ਤੇ ਉਹ ਦਫ਼ਤਰ ਕਿਉਂ ਨਹੀਂ ਗਏ ਹੁਣ ਤੱਕ ਮੁਲਾਜ਼ਮ? ਉਹਨਾਂ ਦੇ ਗੈਰ ਹਾਜ਼ਰੀਆਂ ਕਿਉਂ ਨਹੀਂ ਲਾਉਂਦੇ? ਉਹਨਾਂ ਤੇ ਐਕਸ਼ਨ ਲੈਣ। ਤੁਸੀਂ ਅੰਦਰ ਜਾ ਕੇ ਦੇਖੋ, ਸਾਰੇ ਦਫ਼ਤਰ ਖਾਲੀ ਪਏ। ਅਸੀਂ ਫੋਨ
ਤੇ ਇੱਧਰ ਆਪਣੇ ਅਫਸਰਾਂ ਨੂੰ ਬਹੁਤ ਔਖਾ ਹੋ ਜਾਊਗਾ ਕੱਲ੍ਹ ਨੂੰ। ਤੇ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਫਰਜ਼ ਨਿਭਾਓ, ਲੋਕਾਂ ਨੂੰ ਲੋਕਤੰਤਰ ਦੇ ਵਿੱਚ ਇਲੈਕਸ਼ਨ ਲੜਨ ਦਿਓ। ਇੱਕ ਮੇਲਾ ਇਹ, ਲੋਕਤੰਤਰ ਦਾ ਮੇਲਾ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ। ਤੁਸੀਂ ਤਾਂ ਹਰ ਵਾਰ ਗਲ ਘੁੱਟ ਦਿੰਦੇ ਹੋ। ਅਕਾਲੀ ਦਲ ਵਚਨਬੱਧ ਹੈ, ਅਸੀਂ ਹਰ ਇੱਕ ਪਾਰਟੀ ਦੀ ਲੜਾਈ ਲੜਾਂਗੇ, ਹਰ ਇੱਕ ਸਿਆਸੀ ਪਾਰਟੀ ਜਦੋਂ ਧੱਕਾ ਹੋਊਗਾ, ਆਪਣੀ ਤਾਂ ਲੜ ਹੀ ਰਹੇ
ਇੱਕ ਇਹ ਫੈਸਲਾ ਵੀ ਆਇਆ ਕਿ ਐਨਓਸੀ ਲੈਣ ਦੀ ਲੋੜ ਨਹੀਂ, ਹੁਣ ਐਫੀਡੇਵਿਟ ਦੀ ਜਿਹੜਾ ਹੋ ਜਾਏਗਾ।
ਮੈਨੂੰ ਗੱਲ ਇਹ ਵੀ ਉਹ ਤਾਂ ਚਲੋ ਕਲੇਰ ਸਾਹਿਬ ਨੇ ਬੜੀ ਸੋਹਣੀ ਗੱਲ ਦੱਸੀ ਹੈ, ਪਰ ਕਈ ਵਾਰ ਸਰਕਾਰ ਚਲਾਕੀਆਂ ਕਰ ਜਾਂਦੀ ਹੈ। ਨਿਗਮਵਾਰ ਨੂੰ ਵੀ ਇਹ ਗੱਲ ਆਈ ਸੀ, ਉਹ ਕਹਿ ਦਿੰਦੇ ਨੇ, ਪਰ ਉਹ ਬਾਅਦ 'ਚ ਇਹਨਾਂ ਨੇ ਕਹਿਣਾ ਆਹ ਘੱਟ ਰਹਿ ਗਿਆ ਜੀ, ਉਹ ਵੱਧ ਰਹਿ ਗਿਆ ਜੀ। ਇਹਨਾਂ ਨੇ ਮੁੜ ਕੇ ਦੇਖੋ, ਅਸੀਂ ਨਹੀਂ ਚਾਹੁੰਦੇ ਹੈ, ਕਿਉਂਕਿ ਅਸੀਂ ਜਿੱਤ ਯਕੀਨੀ ਹੋਈ ਵੀ ਹੈ। ਸ਼੍ਰੋਮਣੀ ਅਕਾਲੀ ਦਲ ਜ਼ਮੀਨੀ ਤੌਰ ਤੇ ਲੋਕਾਂ ਦੇ ਦਿਲਾਂ 'ਚ, ਲੋਕਾਂ ਦੇ ਜ਼ਿਹਨ 'ਚ ਵਸ ਚੁੱਕਾ ਹੈ, ਕਿਉਂਕਿ ਖੇਤਰੀ ਪਾਰਟੀ ਅੱਜ ਲੋਕਾਂ ਦੀ ਮਾਂ ਪਾਰਟੀ ਜ਼ਰੂਰਤ ਬਣ ਚੁੱਕੀ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਇੱਕ ਕੋਈ ਚੀਜ਼ ਕਮਜ਼ੋਰੀ ਰਹਿ ਜਾਏ ਤੇ ਕੱਲ੍ਹ ਨੂੰ ਉਹਦਾ ਕਮਜ਼ੋਰੀ ਦਾ ਫਾਇਦਾ ਚੱਕ ਕੇ ਕਿਸੇ ਕਾਗਜ਼ ਪੱਤਰ ਦਾ ਤੇ ਸਾਡੇ ਉਮੀਦਵਾਰਾਂ ਨੂੰ ਫੇਰ ਦੇਵੇ ਮੈਦਾਨ 'ਚੋਂ ਪਹਿਲਾਂ, ਜਾਣ ਤੋਂ ਪਹਿਲਾਂ ਹੀ ਸਰਕਾਰ ਫੇਰ ਗੋਡੇ ਟੇਕਦੀ ਫਿਰੇ।
ਇੱਕੋ ਸਾਮ ਦਾਮ ਦੰਡ ਭੇਦ ਵਾਲਾ ਲੱਗਦਾ ਵੀ ਉਹ ਸ਼ੁਰੂ ਹੋ ਗਈਆਂ ਚੀਜ਼ਾਂ ਜੀ ਹੁਣ ਦੁਬਾਰਾ ਫਿਰ।
30,500 ਵੋਟ ਸ਼੍ਰੋਮਣੀ ਅਕਾਲੀ ਦਲ ਨੇ ਲੈ ਕੇ versus police, SSP suspend, DSP suspend, ਦੋ ਐਸਐਸਪੀ ਸਸਪੈਂਡ ਹੋਏ ਨੇ ਤਰਨ ਤਾਰਨ ਦੇ ਵਿੱਚ। ਉਹ ਸਾਮ ਦਾਮ ਦੰਡ ਭੇਦ ਸਭ ਤੁੰਨਤਾ ਇਹਨਾਂ ਦੇ। ਕੋਈ ਗੱਲ ਨਹੀਂ ਹੈ, ਜਦ ਸ਼੍ਰੋਮਣੀ ਅਕਾਲੀ ਦਲ ਮੈਦਾਨ 'ਚ ਨਿੱਤਰਦਾ ਹੈ, ਇਹ ਰਾਜਨੀਤੀ ਜਿਹੜੀ ਪਾਲਿਸੀਆਂ ਨੇ ਚੱਲਿਆ ਨਹੀਂ ਕਰਦੀਆਂ, ਕਿਉਂਕਿ ਲੋਕਾਂ ਦੇ ਦਿਲਾਂ 'ਚ, ਲੋਕਾਂ ਦੇ ਮਾਂ ਪਾਰਟੀ, ਖੇਤਰੀ ਪਾਰਟੀ ਲੋਕਾਂ ਦੇ ਜ਼ਿਹਨ 'ਚ ਹੈ। ਉਹਨਾਂ ਨੂੰ ਪਤਾ ਵੀ ਰਾਜ ਮਾਂ ਨਾਲ, ਕਹਿੰਦੇ ਮਾਸੀ ਨਾਲੋਂ ਮਾਂ ਨੇੜੇ ਹੁੰਦੀ ਹੈ ਤੇ ਮਾਂ ਵਰਗਾ ਕੋਈ ਨਹੀਂ, ਮਾਂ ਪਾਰਟੀ ਵਰਗਾ ਕੋਈ ਨਹੀਂ ਹੋਇਆ ਕਰਦਾ। ਇਹ ਸਾਰੇ ਭੇਦ ਭੂਦ ਸਭ ਮਿਟਾ ਦਿਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਦਿਲਾਂ 'ਚ ਵਸਣ ਵਾਲੀ ਪਾਰਟੀ, 105 ਸਾਲ ਤੋਂ ਪੰਜਾਬ ਦੀ ਸੇਵਾ ਕਰਦੀ ਹੈ, ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਸੰਘਰਸ਼ ਕਰਦੀ ਆਈ ਹੈ ਪਾਰਟੀ, ਤੇ ਇਸ ਲਈ ਸਾਡੇ ਕੋਲ ਕੋਈ ਭੇਦ ਭੂਦ ਦੰਡ ਨਹੀਂ ਚੱਲਣੀ ਹੈ। ਦੰਡ ਤਾਂ ਹੁਣ ਇਹਨੂੰ ਦਿਖਾਵਾਂਗੇ, ਹੁਣ ਦੇਖੀ ਨਾ ਤੂੰ 17 ਤਰੀਕ ਤੋਂ ਦੇਖਿਓ ਕੀ ਰਿਜ਼ਲਟ ਆਉਣਾ।
ਕੀ ਲੱਗਦਾ, ਮਤਲਬ ਪ੍ਰੈਸ਼ਰ 'ਚ ਨੇ ਜੀ ਅਫਸਰ ਸਾਹਿਬਾਨ?
ਮੈਂ ਦੱਸਿਆ ਦੁਰਘਟਨਾ ਨਾਲ ਆਈ ਵੀ ਸਰਕਾਰ, ਮੇਰੀ ਬੇਨਤੀ ਤੇ ਧਿਆਨ ਕਰੋ, ਦੁਰਘਟਨਾ ਬਸ ਆਈ ਵੀ ਸਰਕਾਰ, ਨਾ ਕਿ ਬਹੁਮਤ ਲੈ ਕੇ ਲੋਕਾਂ ਦੇ ਉਹਦੇ ਮਤ ਨਾਲ ਨਹੀਂ ਆਈ ਇਹ। ਦੁਰਘਟਨਾ, ਐਕਸੀਡੈਂਟਲ ਗਵਰਨਮੈਂਟ ਹੈ ਇਹ, ਐਕਸੀਡੈਂਟਲ ਮੁੱਖ ਮੰਤਰੀ ਹੈ ਉਹਦਾ, ਐਕਸੀਡੈਂਟਲ ਪਾਲਿਸੀਆਂ ਨੇ, ਯੂ ਟਰਨ ਲੈਂਦੇ ਨੇ, ਕਦੇ ਲੈਂਡ ਪੂਲਿੰਗ ਤੇ ਲੈਂਦੇ ਨੇ, ਕਦੇ ਇਹਦੇ ਉੱਤੇ ਆਹ ਹੁਣ ਜ਼ਮੀਨਾਂ ਵੇਚਣ ਤੇ ਵੀ ਗੇੜਾ ਖਾਈ ਫਿਰਦੇ ਨੇ। ਆਹ ਮੈਨੂੰ ਹੁਣੇ ਦੱਸਿਆ, ਆਹ ਸਾਰੀ ਜਗ੍ਹਾ ਵੇਚਣ ਨੂੰ ਫਿਰਦੀ ਸਰਕਾਰ। ਮੈਂ ਤਾਂ ਪਹਿਲਾਂ ਗਵਰਨਮੈਂਟ ਪ੍ਰੈਸ ਦੇ ਮੂਹਰੇ ਵੀ ਇਸ ਦਾ ਧਰਨੇ 'ਚ ਬੈਠਾ, ਮੈਂ ਜਾ ਕੇ ਤਾਂ ਨਾਲ ਡਟ ਕੇ ਖੜ੍ਹੇ ਹਾਂ। ਪੰਜਾਬ ਦੇ 1 ਇੰਚ ਜ਼ਮੀਨ ਤੇ ਇੰਨਾ ਤੁਗਲਕੀ ਸਰਕਾਰ ਨੂੰ ਕਬਜ਼ਾ ਨਹੀਂ ਕਰਨ ਦੇਵਾਂਗੇ, ਇਹਨਾਂ ਜਿਹੜੇ ਆ ਧਾੜਵੀ ਆਏ ਵੇ ਨੇ।